ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜਾ ਵਾ ਪੰਜਾਬ ਖੇਡਾਂ ਵਤਨ ਪੰਜਾਬ ਦੀਆਂ ਲੜੀ ਦੇ ਤਹਿਤ ਜਿਹੜਾ ਵਾ ਪ੍ਰੋਗਰਾਮ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਜਿਹੜਾ ਭਾਰੀ ਉਤਸ਼ਾਹ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਜਿਹੜਾ ਬਲਾਕ ਜ਼ਿਲ੍ਹਾ ਪੱਧਰੀ ਜਿਹੜੀਆਂ ਗੇਮਾਂ ਚੱਲ ਰਹੀਆਂ, ਜਿਹਦੇ ਵਿੱਚ ਐਥਲੈਟਿਕਸ, ਖੋ ਖੋ, ਵਾਲੀਬਾਲ ਤੇ ਹੋਰ ਕਬੱਡੀ ਜਾਂ ਹੋਰ ਜਿਹੜੇ ਆ ਅ, ਮੁਕਾਬਲੇ ਕਰਵਾਏ ਜਾ ਰਹੇ ਆ। ਇਸੇ ਤਹਿਤ ਜਿਹੜਾ ਜਿਹੜਾ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹੜਾ ਅਲੱਗ-ਅਲੱਗ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲ ਹੋਵੇ ਜਾਂ ਸਰਕਾਰੀ ਹੋਵੇ, ਸਰਕਾਰ ਦੇ ਵੱਲੋਂ ਬਟ ਜਿਹੜਾ ਵਾ ਇਹ ਕਰਵਾਇਆ ਜਾ ਰਿਹਾ ਵਾ ਪ੍ਰੋਗਰਾਮ ਸਾਰਾ। ਤੇ ਤੁਸੀਂ ਦੇਖ ਸਕਦੇ ਹੋ ਅੱਜ ਇਸ ਟਾਈਮ ਫਲਵਾੜੀ ਸਕੂਲ ਦੇ ਵਿੱਚ ਮੌਜੂਦ ਆ ਤੇ ਵਾਲੀਬਾਲ ਦੇ ਜਿਹੜੇ ਮੈਚ ਚੱਲ ਰਹੇ ਆ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਬ੍ਰੇਕ ਆ, ਬੱਚੇ ਜਿਹੜੇ ਆ ਦੋ ਮਿੰਟ ਦੀ ਜਿਹੜੀ ਬ੍ਰੇਕ ਆ ਉਹ ਲੈ ਰਹੇ ਆ। ਦੋਵਾਂ ਸਕੂਲਾਂ ਦੇ ਜਿਹੜੇ ਮੈਚ ਇਸ ਟਾਈਮ ਬਿਲਕੁਲ ਫਸਵੇਂ ਪਏ ਹੋਏ ਆ, ਅਕਾਲ ਗੈਲੈਕਸੀ ਸੱਦੂਪੁਰ ਤੇ ਫਲਵਾੜੀ ਪਬਲਿਕ ਸਕੂਲ ਲੋਹੀਆਂ ਖਾਸ, ਜਿਨ੍ਹਾਂ ਦੇ ਜਿਹੜੇ ਬੱਚੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਸਾਰੇ ਚਹਿਲ ਪਹਿਲ ਬੱਚਿਆਂ ਦੀ ਆ। ਬਹੁਤ ਹੀ ਵਧੀਆ ਉਪਰਾਲਾ ਵਾ ਕਹਿ ਸਕਦੇ ਸਰਕਾਰ ਦਾ ਕਿ ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ, ਜਾਂ ਜਿਹੜੇ ਆ ਯੰਗ ਵਾ, ਹਾਲੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਜਿਹੜੇ ਬੱਚੇ ਆ, ਜਿਹੜੇ ਕਿ ਇਸ ਟਾਈਮ ਵਾਲੀਬਾਲ ਦੇ, ਕਬੱਡੀ ਦੇ ਜਿਹੜਾ ਮੈਚਾਂ ਦੇ ਵਿੱਚ ਆ, ਜਿਹੜਾ ਦੇਖੋ ਕਿੱਦਾਂ ਇੰਟਰਸਟ ਦਿਖਾ ਰਹੇ ਆ। ਇਹ ਦੇਖ ਸਕਦੇ ਬੱਚਿਆਂ ਦੇ ਵਿੱਚ ਉਤਸ਼ਾਹ। ਇਹ ਦੇਖ ਸਕਦੇ ਮੈਚ ਜਿਹੜਾ ਵਾ ਫਿਰ ਤੋਂ ਸ਼ੁਰੂ ਹੋ ਚੁੱਕਾ ਤੇ ਬੱਚੇ ਕਿਸ ਤਰੀਕੇ ਦੇ ਨਾਲ ਹੂਟਿੰਗ ਕਰਕੇ ਜਿਹੜਾ ਬੱਚਿਆਂ ਦਾ ਹੌਸਲਾ ਅਫਜ਼ਾਈ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਸਾਡੇ ਨਾਲ ਜਿਹੜੇ ਆ ਇੱਥੋਂ ਦੇ ਪ੍ਰਬੰਧਕ ਤੇ ਜਿਹੜੇ ਟੀਚਰ ਵਾ ਰਣਜੀਤ ਰਾਣਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਆਹ ਜਿਹੜਾ ਵਤਨ ਪੰਜਾਬ ਦੀ ਖੇਡਾਂ ਵਤਨ ਪੰਜਾਬ ਦੀ ਜਿਹੜਾ ਪ੍ਰੋਗਰਾਮ ਆ ਸਰਕਾਰ ਦੇ ਵੱਲੋਂ ਉਲੀਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕਾਫੀ ਸਮੇਂ ਬਾਅਦ ਇਹ ਖੇਡਾਂ ਸ਼ੁਰੂ ਹੋਈਆਂ ਜੀ। ਪੰਜਾਬ ਸਰਕਾਰ ਵੱਲੋਂ ਉਪਰਾਲਾ ਵਧੀਆ ਉਪਰਾਲਾ ਹੈ। ਇਹ ਉਨੱਤੀ ਅਗਸਤ ਨੂੰ ਸੰਗਰੂਰ ਦੇ ਵਿੱਚ ਇਹਦਾ ਬਕਾਇਦਾ ਮੁੱਖ ਮੰਤਰੀ ਸਾਹਿਬ ਉਹਨਾਂ ਉਦਘਾਟਨ ਕੀਤਾ ਜੀ ਔਰ ਇਹ ਤੀਸਰੇ ਸਾਲ ਦੇ ਵਿੱਚ ਇਹ ਖੇਡਾਂ ਪ੍ਰਵੇਸ਼ ਕਰ ਚੁੱਕੀਆਂ ਹਨ। ਜ਼ਿਲ੍ਹਾ ਜਲੰਧਰ ਦਾ ਬਲਾਕ ਲੋਹੀਆਂ ਖਾਸ ਔਰ ਇਸ ਦੀਆਂ ਜਿਹੜੀਆਂ ਖੇਡਾਂ ਦੀ ਤਰੀਕਾਂ ਸੀਆਂ ਤਿੰਨ ਤੋਂ ਲੈ ਕੇ ਛੇ ਤੱਕ। ਅੱਜ ਤੀਸਰਾ ਦਿਨ ਜਿਹੜਾ ਹੈ, ਪਹਿਲੇ ਦੋ ਦਿਨ ਸੀਚੇਵਾਲ ਖੇਡਾਂ ਹੋਈਆਂ, ਅੱਜ ਫਲਵਾੜੀ ਸਕੂਲ ਦਾ ਤੀਸਰਾ ਦਿਨ ਜਿਹੜਾ ਹੈ ਚੁਣਿਆ ਗਿਆ ਹੈ ਔਰ ਸਵੇਰ ਦੇ ਵਾਲੀਬਾਲ ਦੇ ਜਿਹੜੇ ਮੁਕਾਬਲੇ ਗਹਿਗਾ ਚ ਹੋ ਰਹੇ ਹਨ ਔਰ ਲਗਭਗ ਵੀਹ ਟੀਮਾਂ ਵਾਲੀਬਾਲ ਦੀਆਂ ਇੱਥੇ ਪਹੁੰਚੀਆਂ ਹਨ। ਤੇ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਜੀ ਜਤਿੰਦਰਪਾਲ ਜੀ, ਜਿਹੜੇ ਹਾਕੀ ਕੋਚ ਇਸ ਬਲਾਕ ਦੇ ਜਿਹੜੇ ਮੁੱਖ ਪ੍ਰਬੰਧਕ ਹਨ, ਉਹਨਾਂ ਨਾਲ ਮੈਡਮ ਰਾਜਵਿੰਦਰ ਕੌਰ। ਅੱਜ ਜਿਹੜਾ ਉਦਘਾਟਨ ਸਾਡੇ ਸਕੂਲ ਦੇ ਮੈਨੇਜਰ ਸਾਹਿਬ ਜਗੀਰ ਜੋਸ਼ਨ ਜੀ ਉਹਨਾਂ ਨੇ ਕੀਤਾ ਹੈ ਔਰ ਪਹਿਲੇ ਦੋ ਦਿਨ ਸੀਚੇਵਾਲ ਬਹੁਤ ਵਧੀਆ ਪ੍ਰਬੰਧ ਚੱਲਿਆ। ਕੱਲ ਜਿਹੜਾ ਆਖਰੀ ਦਿਨ ਐਥਲੈਟਿਕਸ ਦੇ ਮੁਕਾਬਲੇ, ਉਹ ਵੀ ਸੀਚੇਵਾਲ ਦੀ ਗਰਾਊਂਡ ਵਿੱਚ ਹੋਣਗੇ। ਔਰ ਮੈਂ ਸੋ ਸਮਝਦਾ ਕਿ ਪੀੜ੍ਹੀ ਨੂੰ ਅਗਾਂਹ ਲਿਜਾਣ ਵਾਸਤੇ ਖੇਡਾਂ ਦਾ ਜਿਹੜਾ ਅਹਿਮ ਯੋਗਦਾਨ ਹੈ, ਇਸ ਕਰਕੇ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਇਹ ਸਨ ਰਣਜੀਤ ਰਾਣਾ ਜੀ, ਜਿਹੜੇ ਕਿ ਅੱਗੇ ਵੀ ਖੇਡਾਂ ਪ੍ਰਤੀ ਜਿਹੜੇ ਆ ਬਹੁਤ ਹੀ ਤਤਪਰ ਰਹਿੰਦੇ ਆ, ਜਾਂ ਨੌਜਵਾਨਾਂ ਨੂੰ ਸਹੀ ਸੇਧ ਦੇਣੀ ਆ, ਕੋਰੀਓਗ੍ਰਾਫੀ ਜਾਂ ਕਿਸੇ ਤਰੀਕੇ ਦੇ ਨਾਲ ਵੀ ਜਿਹੜੇ ਆ ਹਰ ਸਮੇਂ ਉਹ ਤਤਪਰ ਰਹਿੰਦੇ ਆ। ਬੱਚੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਗਰਮੀ ਦੇ ਵਿੱਚ ਕੋਈ ਧੁੱਪਾ ਬੈਠਾ, ਕੋਈ ਛਾਵੇਂ ਬੈਠਾ, ਪਰ ਜਿਹੜਾ ਗੇਮਾਂ ਦਾ ਆਨੰਦ ਲੈ ਰਿਹਾ, ਤੁਸੀਂ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਿਨਾ ਕੁਮਾਰੀ, ਗਵਰਨਮੈਂਟ ਹਾਈ ਸਕੂਲ ਮੁੰਡੀ ਕਾਸੂ, ਸਕੂਲ ਇੰਚਾਰਜ ਅਤੇ ਫਿਜ਼ੀਕਲ ਐਜੂਕੇਸ਼ਨ ਮਿਸਟਰਸ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਆ, ਪੂਰੇ ਪੰਜਾਬ ਵਿੱਚ ਇਹ ਖੇਡਾਂ ਵਤਨ ਪੰਜਾਬ ਭਗਵੰਤ ਮਾਨ ਜੀ ਵੱਲੋਂ ਇਹ ਸਟਾਰਟ ਕੀਤਾ ਗਿਆ ਸੀ ਤਿੰਨ ਸਾਲ ਪਹਿਲਾਂ। ਸਾਡਾ ਇਹ ਜਿਹੜੇ ਟੂਰਨਾਮੈਂਟਸ ਆ, ਲੋਹੀਆਂ ਬਲਾਕ ਦੇ ਸੀਚੇਵਾਲ ਸਕੂਲ ਦੇ ਵਿੱਚ ਚੱਲ ਰਹੇ ਆ ਔਰ ਇਹਨੂੰ ਇਸ ਟੂਰਨਾਮੈਂਟ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਆ। ਔਰ ਕਿਉਂਕਿ ਇਹਦੇ ਵਿੱਚ ਸਿਰਫ ਸਕੂਲਸ ਨੂੰ ਲੈ ਕੇ ਹੀ ਨਹੀਂ, ਜਿਹੜੇ ਪਿੰਡਾਂ ਦੇ ਕੁਝ ਕਲੱਬਸ ਬਣੇ ਆ, ਪਿੰਡਾਂ ਦੇ ਜਿਹੜੇ ਬੱਚੇ ਆ ਉਹ ਖੇਡਦੇ ਆ, ਉਹ ਇਹਨਾਂ ਵਿੱਚ ਪਾਰਟਿਸਿਪੇਟ ਕਰ ਸਕਦੇ ਆ। But it's it's open to everyone, not for only a school school students. ਔਰ ਇਹ ਇਹਨੂੰ ਭਰਵਾਂ ਹੁੰਗਾਰਾ ਕਿਉਂਕਿ ਇਹਦੇ ਵਿੱਚ ਜਿਹੜੇ ਬੱਚੇ ਆ, ਸਾਨੂੰ ਕਿਤੇ ਨਾ ਕਿਤੇ ਲੱਗਦੇ ਜਿਹੜੇ ਨਸ਼ੇ ਨਸ਼ਿਆਂ ਨੂੰ ਰੋਕਥਾਮ ਲਈ ਇਹ ਬਹੁਤ ਵਧੀਆ ਜਿਹੜਾ ਇੱਕ ਉਪਰਾਲਾ ਭਗਵੰਤ ਮਾਨ ਜੀ ਵੱਲੋਂ ਕੀਤਾ ਗਿਆ ਸੀ, ਸ਼ੁਰੂ ਕੀਤਾ ਗਿਆ। ਔਰ ਇਹ ਤਿੰਨ ਸਾਲ ਪਹਿਲਾਂ ਹੀ ਖੇਡਾਂ ਵਤਨ ਪੰਜਾਬ ਸ਼ੁਰੂ ਹੋਈ ਆ। ਔਰ ਜਿਵੇਂ ਸੀਚੇਵਾਲ ਮੈਚ ਚੱਲਦੇ ਆ ਨਾਓ, ਇਹ ਅੱਜ ਫੁਲਵਾੜੀ ਸਕੂਲ ਦੇ ਵਿੱਚ, ਲੋਹੀਆਂ ਬਲਾਕ ਦੇ ਫੁਲਕਾ ਫੁਲਵਾੜੀ ਸਕੂਲ ਵਿੱਚ ਅੱਜ ਮੈਚ ਚੱਲ ਚੱਲ ਰਹੀ ਆ, ਵਾਲੀਬਾਲ ਮੈਚ ਹੋ ਰਿਹਾ। ਸੋਹਣਾ ਸੋਹਣਾ ਲੱਗਦਾ ਆ, ਦਿਲ ਕਰਦਾ ਆ। ਔਰ ਬਾਕੀ ਖੁਸ਼ੀ ਇਸ ਤਰ੍ਹਾਂ ਹੁੰਦੀ ਹੈ ਕਿਉਂਕਿ ਜਿਹੜੇ ਪਿੰਡ ਆ, ਕੁਝ ਪਿੰਡਾਂ ਨੂੰ ਇਹੋ ਜਿਹੇ ਹੜ੍ਹ ਪ੍ਰਭਾਵਿਤ ਏਰੀਏ ਵਿੱਚੋਂ ਵੀ ਕੁਝ ਜਿਹੜੇ ਬੱਚੇ ਆਉਂਦੇ ਆ, ਲੋਕ ਆਉਂਦੇ ਆ, ਉਹ ਵੈਸੇ ਪ੍ਰਮੋਟ ਨਹੀਂ ਹੋ ਪਾਉਂਦੇ, ਐਟਲੀਸਟ ਉਹਨਾਂ ਨੂੰ ਪਤਾ ਲੱਗਦਾ। ਮੈਂ ਵੀ ਇੱਕ ਹੜ੍ਹ ਪ੍ਰਭਾਵਿਤ area school, government high school Mundi Kasu ਦੇ ਸਕੂਲ ਇੰਚਾਰਜ ਆ। ਔਰ ਤੁਹਾਨੂੰ ਪਤਾ ਕਿ ਦੋ ਹਜ਼ਾਰ ਉੱਨੀ 'ਚ ਇੱਕ ਫਲੱਡ ਆਇਆ, ਹੜ੍ਹ ਆਇਆ, ਤੇ ਦੋ ਹਜ਼ਾਰ ਹੁਣ ਇੱਕੀ ਦੇ ਵਿੱਚ ਜਿੱਦਾਂ ਫਲੱਡ ਆਇਆ, ਇਹਦੇ ਨਾਲ ਬਹੁਤ ਜ਼ਿਆਦਾ ਘਰਾਂ ਦੇ ਵੀ ਕੰਡੀਸ਼ਨਸ ਬਹੁਤ ਮਾੜੀਆਂ ਸੀ। ਇਸੇ ਤਰ੍ਹਾਂ ਜਦ ਇਹੋ ਜਿਹੇ ਏਰੀਏ ਵਿੱਚ ਕੁਝ ਬੱਚਾ ਅੱਗੇ ਨਿਕਲ ਕੇ ਆਉਂਦਾ ਆ ਤੇ ਉਹ ਵਾਕਈ ਉਸ ਪਿੰਡ ਨੂੰ ਇੱਕ ਚੰਗਾ ਹੁੰਗਾਰਾ ਮਿਲਦਾ ਆ, ਉਸ ਉਸ ਪਿੰਡ ਨੂੰ ਪਤਾ ਲੱਗਦਾ ਕਿ ਐਕਚੁਅਲ 'ਚ games ਕਿਸ ਸਾਈਡ ਤੇ ਜਾ ਰਹੀਆਂ। ਆਪਾਂ ਕਹਿ ਦਿੰਦੇ ਆ ਕਿ ਸਾਨੂੰ games ਲਈ ਕੁਝ ਨਹੀਂ ਮਿਲ ਪਾ ਰਿਹਾ, ਸਾਨੂੰ ਸਾਨੂੰ games ਨੂੰ ਅੱਗੇ ਕਿਉਂ ਨਹੀਂ ਜਾ ਰਹੀਆਂ? ਬਿਲਕੁਲ ਜਾ ਰਹੀਆਂ, ਕਿਉਂਕਿ ਦੇਖੋ ਹੁਣ ਸਰਕਾਰਾਂ ਸਾਡੀਆਂ ਇਹ ਵੀ ਚਾਹੁੰਦੀਆਂ ਕਿ ਕਿਤੇ ਨਾ ਕਿਤੇ ਗੇਮ ਉੱਠੇ। ਇਸੇ ਤਰ੍ਹਾਂ ਹਾਕੀ ਜਿਵੇਂ ਹੁਣ ਓਲੰਪਿਕਸ ਵਿੱਚ ਮੈਡਲ ਲੈ ਕੇ ਆਈ ਆ, ਇਸੇ ਤਰ੍ਹਾਂ ਬਾਕੀ games ਨੂੰ ਵੀ ਟਾਈਮ ਲੱਗਦਾ ਹੈ। It took time to ਇਹਨੂੰ ਇਹਨੂੰ ਉੱਪਰ ਤੱਕ ਲੈ ਕੇ ਜਾਣ ਲਈ ਇਹਨੂੰ ਸਮਾਂ ਲੱਗੇਗਾ। ਬਹੁਤ ਸੋਹਣਾ ਉਪਰਾਲਾ ਹੈ। Thank you so much once again, thank you ਸਰਕਾਰ ਨੂੰ ਕਿ ਇਹੋ ਜਿਹੇ ਉਪਰਾਲੇ ਕਰਦੇ ਰਹੋ ਤੁਸੀਂ, ਤੁਹਾਡੇ ਨਾਲ ਆ ਅਸੀਂ ਸਭ ਦੇ।
ਅੰਡਰ ਸਤਾਰਾਂ ਹੈ ਜੀ।
ਉਹ ਬੱਲੇ ਬੱਲੇ ਬੱਲੇ, ਲੈ ਗਿਆ ਮੁੰਡੇ।
Match under ਸਤਾਰਾਂ Phulwari versus Akal Galaxy. ਇਹਨਾਂ ਦੀ ਰੈਫਰਿੰਗ ਸਾਡੇ ਅਮਰਪਾਲ ਸਿੰਘ ਜੀ ਡੀਪੀਆਈ ਰੂਪੇਵਾਲ। ਇਸ ਤੋਂ ਅਗਲਾ ਮੈਚ ਜਿਹੜਾ ਹੈ ਬਿਨਾਂ ਕਿਸੇ ਦੇਰੀ ਤੋਂ ਰੂਪੇਵਾਲ ਵਰਸਸ ਜੇਪੀਐਸ। ਖੇਡਾਂ ਵਤਨ ਪੰਜਾਬ ਦੀਆਂ, ਤੀਸਰਾ ਦਿਨ ਵਾਲੀਬਾਲ। ਨਿੱਘੀ ਜੀ ਆਇਆਂ, ਜਿਹੜੇ ਅੱਜ ਓਪਨਿੰਗ ਸੈਰੇਮਨੀ ਨੂੰ ਇਹਨਾਂ ਨੇ ਕੱਲ ਨੂੰ ਖਬਰਾਂ ਰਾਹੀਂ ਜਿਹੜਾ ਤੁਹਾਡੇ ਰੂਬਰੂ ਕਰਨਗੇ। ਬਾਕੀ ਜਿੰਨੇ ਵੀ ਵੱਖ-ਵੱਖ ਸਕੂਲਾਂ ਤੋਂ ਟੀਚਰ ਸਾਹਿਬਾਨ, ਖਿਡਾਰੀ ਆਏ ਹਨ, ਸਾਰਿਆਂ ਨੂੰ ਨਿੱਘੀ ਜੀ ਆਇਆਂ। ਹਰਨੂਰ, ਓਏ ਹਰਨੂਰ ਕਿੱਥੇ ਆ? ਜਗ੍ਹਾ ਜਾਏਗਾ? ਚੱਲ। ਆਓ ਜੀ, ਜੀ ਆਇਆਂ ਨੂੰ, ਆ ਜਾਓ।
Sandeep.